ਮੈਂ ਪੱਚੀ ਤੀਹ ਪੈਂਤੀ ਫਿਲਮਾਂ ਕਰ ਚੁੱਕੀ ਹਾਂ, ਬਟ ਕੁਝ ਚੀਜ਼ਾਂ ਤੁਹਾਡੇ ਆਲਵੇਜ਼ ਦਿਲ ਦੇ ਕਲੋਜ਼ ਹੁੰਦੀਆਂ। ਸੋ ਹਸ਼ਰ ਤੋਂ ਮੈਨੂੰ ਬਹੁਤ ਵੱਡੀ ਆਲ ਓਵਰ ਵਰਲਡ ਵਿੱਚ ਪਹਿਚਾਣ ਮਿਲੀ। ਸੋ ਹਸ਼ਰ ਨੂੰ ਮੈਨੂੰ ਲੱਗਦਾ ਮੈਂ ਜੀਂਦੇ ਜੀ ਕਦੇ ਵੀ ਨਹੀਂ ਭੁੱਲ ਸਕਦੀ। ਮੈਨੂੰ ਲੱਗਦਾ ਹਸ਼ਰ ਦੋਨਾਂ ਦੀ ਜ਼ਿੰਦਗੀ ਤੇ ਬੜਾ ਇੰਪੈਕਟ ਛੱਡ ਗਈ, ਮੁੜ ਕੇ ਕਦੀ ਮਿਲੇ ਹੀ ਨਹੀਂ। <laughs> ਜੇ ਮਿਲਾਂਗੇ ਤੇ ਹਸ਼ਰ ਟੂ 'ਚ ਮਿਲਾਂਗੇ ਡਾਇਰੈਕਟਲੀ। ਹੁਣ ਵੀ ਮੈਂ ਇੰਸਟਾ ਤੇ ਕੋਈ ਪੋਸਟ ਪਾਉਂਦੀ ਹਾਂ ਤੇ ਮੈਨੂੰ ਨੀਚੇ ਲਿਖਦੇ, ਬਾਈ ਨਾਲ ਚੰਗਾ ਨਹੀਂ ਕੀਤਾ, ਬਾਈ ਨਾਲ ਚੰਗਾ ਨਹੀਂ ਕੀਤਾ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ। ਇਸ ਸਮੇਂ ਸਾਡੇ ਨਾਲ ਉਹ ਅਦਾਕਾਰਾ ਮੌਜੂਦ ਨੇ ਜਿਨ੍ਹਾਂ ਨੂੰ ਅੱਜ ਸਤਾਰਾਂ ਸਾਲ ਹੋ ਚੁੱਕੇ ਨੇ, ਅਠਾਰਾਂ ਸਾਲ ਸ਼ਾਇਦ ਉਸ ਫਿਲਮ ਨੂੰ ਹਸ਼ਰ, ਤਾਂ ਜਿਸ ਨੂੰ ਅੱਜ ਵੀ ਲੋਕ ਅ, ਸ਼ਗੁਨ ਦੇ ਨਾਮ ਨਾਲ ਜ਼ਿਆਦਾ ਜਾਣਦੇ ਨੇ। Gurleen Chopra ਸਾਡੇ ਨਾਲ ਨੇ। ਸਭ ਤੋਂ ਪਹਿਲਾਂ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਤੁਹਾਡੀ ਫਿਟਨੈਸ ਦੇਖ ਕੇ। ਤੇ ਅੱਜ ਸ਼ਗੁਨ ਕਹੀਏ ਜਾਂ ਗੁਰਲੀਨ ਕਹੀਏ ਤੁਹਾਨੂੰ?
ਸਤਿ ਸ਼੍ਰੀ ਅਕਾਲ ਜੀ। ਕੁਛ ਵੀ ਕਹਿ ਲਓ, ਗੁਰਲੀਨ ਕਹਿ ਲਓ ਜਾਂ ਸ਼ਗਨ ਕਹਿ ਲਓ, ਇੱਕੋ ਹੀ ਗੱਲ ਹੈ।
ਤੇ ਉਹ ਜ਼ਿੰਦਗੀ ਦੇ ਪਲ ਅੱਜ ਵੀ ਯਾਦ ਆਉਂਦੇ ਨੇ ਜਦੋਂ ਅੱਜ ਵੀ ਪਟਾਰਾ ਜਾਂ ਅਸੀਂ ਕਿਤੇ ਵੀ ਦੇਖਦੇ ਹਾਂ ਹਸ਼ਰ ਫਿਲਮ ਕੁਝ ਦਿਨਾਂ ਬਾਅਦ ਚੱਲੀ ਹੁੰਦੀ ਹੈ।
ਬਿਲਕੁਲ ਅੱਛਾ ਲੱਗਦਾ ਹੈ, ਐਵੇਂ ਲੱਗਦਾ ਜਿਵੇਂ ਕੱਲ੍ਹ ਪਰਸੋਂ ਹੀ ਸ਼ੂਟ ਕੀਤਾ ਸੀਗਾ।
ਮਤਲਬ ਇਹ ਇਹ ਕੁਝ ਚੀਜ਼ਾਂ ਤੁਸੀਂ ਆਪਦੀ ਜ਼ਿੰਦਗੀ 'ਚ ਕਦੋਂ, ਚਲੋ ਇੱਕ ਇਮੇਜਿਨ ਹੁੰਦਾ, ਕੁਝ ਚੀਜ਼ਾਂ ਹਮੇਸ਼ਾ ਜਿਉਂਦੀਆਂ ਰਹਿੰਦੀਆਂ, ਚਾਹੇ ਕਈ ਗਾਣੇ ਹੁੰਦੇ ਨੇ, ਕਈ ਫਿਲਮਾਂ ਹੁੰਦੀਆਂ ਨੇ।
ਬਿਲਕੁਲ, ਤੁਸੀਂ ਜ਼ਿੰਦਗੀ 'ਚ ਕੰਮ ਬਹੁਤ ਕਰਦੇ ਹੋ। ਮੈਂ ਪੱਚੀ ਤੀਹ ਪੈਂਤੀ ਫਿਲਮਾਂ ਕਰ ਚੁੱਕੀ ਹਾਂ, ਬਟ ਕੁਝ ਚੀਜ਼ਾਂ ਤੁਹਾਡੇ ਆਲਵੇਜ਼ ਦਿਲ ਦੇ ਕਲੋਜ਼ ਹੁੰਦੀਆਂ। ਸੋ ਹਸ਼ਰ ਤੋਂ ਮੈਨੂੰ ਬਹੁਤ ਵੱਡੀ ਆਲ ਓਵਰ ਵਰਲਡ ਵਿੱਚ ਪਹਿਚਾਣ ਮਿਲੀ। ਸੋ ਹਸ਼ਰ ਨੂੰ ਮੈਨੂੰ ਲੱਗਦਾ ਮੈਂ ਜੀਂਦੇ ਜੀ ਕਦੇ ਵੀ ਨਹੀਂ ਭੁੱਲ ਸਕਦੀ।
ਬਾਲੀਵੁੱਡ 'ਚ ਵੀ ਗਏ ਤੁਸੀਂ ਤਾਂ ਉੱਥੇ ਵੀ ਲੋਕਾਂ ਨੇ ਹਸ਼ਰ ਨੂੰ ਯਾਦ ਕੀਤਾ?
ਹਸ਼ਰ ਨੂੰ ਕੀਤਾ। ਈਵਨ ਸਾਊਥ ਵਿੱਚ ਮੈਂ ਜਿਹੜੀ ਜਿਹੜੀ ਭਾਸ਼ਾਵਾਂ 'ਚ ਕੰਮ ਕੀਤਾ, ਅੱਠ ਭਾਸ਼ਾਵਾਂ 'ਚ, ਹਰ ਭਾਸ਼ਾ 'ਚ ਇੱਕ ਫਿਲਮ ਸੁਪਰ ਹਿੱਟ ਜ਼ਰੂਰ ਦਿੱਤੀ ਹੈ।
ਅੱਛਾ ਯਾਰ।
ਹਾਂਜੀ।
ਤੇ ਉਸ ਤੋਂ ਬਾਅਦ Babbu Maan ਨਾਲ ਕਿੰਨਾ ਕੁ ਮਤਲਬ ਨੇੜਤਾ ਰਹੀ? Babbu Maan ਨਾਲ ਹੁਣ ਜਿੰਨਾ ਕੁ ਸੰਪਰਕ ਅਸੀਂ ਕਹਿੰਦੇ ਹੁੰਦੇ ਰਹੇ ਸੰਪਰਕ ਉਹਨਾਂ ਨਾਲ?
ਨਹੀਂ, ਉਸ ਤੋਂ ਬਾਅਦ ਕਾਫੀ ਦੇਰ ਨਹੀਂ ਹੋਇਆ ਸਾਡਾ, ਤੇ ਹਲੇ ਅਸੀਂ ਮਿਲੇ ਸੀਗੇ ਹੁਣ ਗੁਰਮੁਖ ਮੂਵੀ ਦੇ ਪ੍ਰੀਮੀਅਰ ਤੇ ਮਿਲੇ ਸੀ ਅਸੀਂ ਇਹਨਾਂ।
ਅੱਛਾ, ਬੜੇ ਲੰਮੇ ਟਾਈਮ ਬਾਅਦ ਮਿਲੇ।
ਹਾਂਜੀ, ਕਦੇ ਕਿਉਂਕਿ ਉਹ ਆਪਣੇ ਕੰਮ 'ਚ ਬਿਜ਼ੀ ਰਹਿੰਦੇ, ਮੈਂ ਆਪਣੇ ਕੰਮ 'ਚ, ਕਦੀ ਦੁਬਾਰਾ ਮੁਲਾਕਾਤ ਹੋ ਨਹੀਂ ਪਾਈ।
ਨਹੀਂ, ਕਦੇ ਇੱਕ ਹੁੰਦਾ ਵੀ ਇੱਕ ਸਟਾਰ, ਤੁਸੀਂ ਵੀ ਉਸ ਸਮੇਂ ਦੇ ਬਹੁਤ ਵੱਡੇ ਸਟਾਰ ਰਹੇ ਕਿਉਂਕਿ ਹਰ ਇੱਕ ਦੇ, ਤੇ ਉਸ ਤੋਂ ਬਾਅਦ ਮਤਲਬ ਇੱਕ ਰਾਬਤਾ ਹੀ ਟੁੱਟ ਗਿਆ ਸੀ।
ਰਾਬਤਾ ਹੀ ਨਹੀਂ ਸੀਗਾ ਸਾਡਾ ਕਦੇ ਕਦੇ, ਦਿਨ ਤਿਉਹਾਰ ਤੇ ਗੱਲ ਹੋ ਜੇ ਤਾਂ ਹੋ ਜੇ, ਅਦਰਵਾਈਜ਼ ਨਹੀਂ ਹੋਈ ਉਸ ਤੋਂ ਬਾਅਦ।
ਹੂੰ ਮਤਲਬ ਉਹਨਾਂ ਦੇ ਆਪਦਾ ਨੇਚਰ ਸੀ ਜਾਂ ਤੁਸੀਂ ਕਦੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਮੈਨੂੰ ਲੱਗਦਾ ਹਸ਼ਰ ਦੋਨਾਂ ਦੀ ਜ਼ਿੰਦਗੀ ਤੇ ਬੜਾ ਇੰਪੈਕਟ ਛੱਡ ਗਈ, ਮੁੜ ਕੇ ਕਦੀ ਮਿਲੇ ਹੀ ਨਹੀਂ। <laughs> ਜੇ ਮਿਲਾਂਗੇ ਤੇ ਹਸ਼ਰ ਟੂ 'ਚ ਮਿਲਾਂਗੇ ਡਾਇਰੈਕਟਲੀ। ਸੋ ਉਹ ਕਈ ਵਾਰੀ ਨਾ ਕੁਝ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਕਿ ਫਿਲਮ ਜਦੋਂ ਹੱਡ ਬੀਤੀ ਹੁੰਦੀ ਹੈ ਤਾਂ ਫਿਲਮ 'ਚ ਜੁਦਾ ਹੋ ਗਏ, ਮੈਨੂੰ ਲੱਗਦਾ ਰੀਅਲ ਲਾਈਫ 'ਚ ਵੀ ਜੁਦਾ ਹੀ ਹੋ ਗਏ।
ਹਾਂ ਹਾਂ ਹਾਂ। ਮਤਲਬ ਉਹ ਇੱਕ ਤੁਹਾਨੂੰ ਲੱਗਿਆ ਵੀ ਉਹ ਅਸਲੀ ਚੀਜ਼ ਸੀ, ਹੁਣ ਅਸਲੀ ਸੱਚ ਫਿਰ ਦਿਖਾਉਣ ਵਾਸਤੇ ਫਿਰ ਨਵੀਂ ਚ ਹੀ ਆਉਣਾ ਪਏਗਾ।
ਦੇਖੋ, ਟਰਾਈ ਤਾਂ ਬਹੁਤ ਸਾਲਾਂ ਤੋਂ ਕਰ ਰਿਹਾ ਹਸ਼ਰ ਟੂ the, but ਮੈਨੂੰ ਲੱਗਦਾ ਕਿ ਸੈਕਿੰਡ ਸੀਕੁਅਲ ਉਦੋਂ ਹੀ ਬਣਾਉਣਾ ਚਾਹੀਦਾ ਜਦੋਂ ਸੇਮ ਡਾਇਰੈਕਟਰ, ਸੇਮ ਸਾਰਾ ਕੁਝ ਹੋਵੇ, ਕਿਉਂਕਿ ਦੂਸਰਾ ਕੋਈ ਬੰਦਾ ਮੈਨੂੰ ਲੱਗਦਾ ਨਹੀਂ ਉਸ ਦਰਦ ਨੂੰ, ਉਸ ਪੇਨ ਨੂੰ ਅੰਡਰਸਟੈਂਡ ਕਰ ਪਾਏਗਾ।
ਤੁ- ਤੁਹਾਡੀ ਤੁਹਾਡੀ ਫਿਲਮ 'ਚ ਇੱਕ ਉਹ ਹੁੰਦਾ ਸੀ, ਮੈਨੂੰ ਹੁਣ ਯਾਦ ਭੁੱਲ ਗਿਆ, ਉਹ ਇੱਕ ਮੋਟਾ ਤੇ ਉਹ ਅੱਜ ਵੀ ਕਹਿੰਦਾ ਵੀ ਉਹ ਫਿਲਮ ਤੋਂ ਬਾਅਦ ਮੇਰਾ ਵੀ ਕਹਿੰਦੇ ਨੇ ਕੈਰੀਅਰ ਮਤਲਬ।
ਹਾਂਜੀ, ਜੀ ਹਾਂਜੀ। ਸਾਰੇ ਹੀ ਸਾਰੇ, ਹਾਂਜੀ, ਸਾਰੇ ਕੈਰੈਕਟਰਸ ਮੂਵੀ ਤੋਂ ਬਾਅਦ ਨਿਕਲੇ ਐਂਡ ਗੌਰਵ ਤਰੇਨ ਜੀ is was a director, ਉਹਨਾਂ ਨੇ ਮੂਵੀ ਡਾਇਰੈਕਟ ਕੀਤੀ ਸੀ।
ਹੂੰ
ਬਹੁਤ ਸੋਹਣੇ ਹਰ ਕਿਰਦਾਰ ਨੂੰ, ਚਾਹੇ ਸ਼ਗਨ ਹੈ, ਚਾਹੇ ਪ੍ਰੀਤ ਹੈ, ਚਾਹੇ ਮਨਿੰਦਰ ਸੀਗਾ, ਤੇ ਉਹ ਲੋਕਾਂ ਨੇ ਇੰਨੀ ਕੁ ਜ਼ਿਆਦਾ ਨੇੜ ਕਰ ਲਈ ਉਹਨੂੰ, ਕਲੋਜ਼ ਕਰ ਲਿਆ, ਫੀਲ ਕਰ ਲਿਆ ਕਿ ਨਹੀਂ ਯਾਰ, ਹੁਣ ਵੀ ਮੈਂ ਇੰਸਟਾ ਤੇ ਕੋਈ ਪੋਸਟ ਪਾਉਂਦੀ ਹਾਂ ਤੇ ਮੈਨੂੰ ਨੀਚੇ ਲਿਖਦੇ, ਬਾਈ ਨਾਲ ਚੰਗਾ ਨਹੀਂ ਕੀਤਾ, ਬਾਈ ਨਾਲ ਚੰਗਾ ਨਹੀਂ ਕੀਤਾ। So they are so related to that character.
ਹੁਣ ਇਹ ਪਤਾ ਨਹੀਂ ਹੈਗਾ ਚੰਗਾ ਕਿਤੇ ਕੀਤਾ। ਉਹ ਰੇਹੜੀ ਲਾ ਰਿਹਾ, ਤੁਹਾਨੂੰ ਪਤਾ ਉਹ ਫੂਡ ਦੀ ਰੇਹੜੀ ਲਾ ਰਿਹਾ ਉਹ?
ਹਾਂਜੀ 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 ਮੈਂ ਇੰਸਟਾ ਤੇ ਪੋਸਟ ਦੇਖੀ ਸੀ ਉਹਨਾਂ ਦੀ।
ਕਦੇ ਤੁਸੀਂ ਕਦੇ ਗਏ ਉਹਨਾਂ ਨੂੰ ਮਿਲਣ?
ਮੈਨੂੰ ਪਤਾ ਨਹੀਂ ਕਿੱਥੇ ਹੈ, ਮੈਂ ਹੁਣੇ ਚੰਡੀਗੜ੍ਹ ਆਈ ਹਾਂ, ਸੋ ਮੈਨੂੰ ਪਤਾ ਨਹੀਂ ਕਿੱਥੇ ਹੈ। ਜੇ ਮੈਨੂੰ ਪਤਾ ਚੱਲਿਆ, ਮੈਂ ਜ਼ਰੂਰ ਜਾਵਾਂਗੀ।
ਚਲੋ ਅਸੀਂ ਇਹ ਹੈਗਾ ਵੀ ਇਹ ਜ਼ਰੂਰ ਹੈਗਾ ਵੀ ਹਸ਼ਰ ਟੂ ਬਣੇਗੀ ਤੇ Babbu Maan ਗੁਰਲੀਨ ਨੂੰ ਨਾਲ ਲੈਣ ਜ਼ਰੂਰ।
ਮੈਨੂੰ ਇਹ ਵੀ ਨਹੀਂ ਪਤਾ ਹਸ਼ਰ ਟੂ ਬਣੇਗੀ ਜਾਂ ਨਹੀਂ ਬਣੇਗੀ, ਔਰ ਬਣੇਗੀ ਤੇ ਮੈਨੂੰ ਲੈਣਗੇ ਕਿ ਨਹੀਂ ਲੈਣਗੇ, <laughs> ਮੈਨੂੰ ਨਹੀਂ ਪਤਾ ਯਾ।
ਅੱਛਾ, ਇਹ ਵੀ ਨਹੀਂ ਪਤਾ। ਅੱਛਾ, ਬਿਲਕੁਲ। ਅਸੀਂ ਚਲੋ ਹੋਰ ਗੱਲਾਂ, ਅਸੀਂ ਤੁਹਾਨੂੰ ਅੱਜ ਕੱਲ੍ਹ ਦੇਖਦੇ ਹਾਂ ਫਿਟਨੈਸ ਲੈ ਕੇ, ਕਿਉਂਕਿ ਇੱਕ ਆਰਟਿਸਟ ਦੇ ਲਈ ਫਿਟਨੈਸ ਮੇਰੇ ਹਿਸਾਬ ਨਾਲ ਹਰ ਬੰਦੇ ਲਈ ਫਿਟਨੈਸ ਬਹੁਤ ਜ਼ਰੂਰੀ ਹੈਗੀ ਹੈ।
ਬਿਲਕੁਲ ਬਿਲਕੁਲ ਅ, ਮੈਂ ਉਹੀ ਕਹਿ ਰਹੀ ਹਾਂ ਕਿ ਅੱਜ ਦੀ ਲਾਈਫ 'ਚ ਬਹੁਤ ਜ਼ਿਆਦਾ ਸਟ੍ਰੈਸ ਵੱਧ ਚੁੱਕਿਆ, ਹਰ ਬੱਚੇ ਤੋਂ ਲੈ ਕੇ ਵੱਡੇ ਤੱਕ, ਔਰ ਅਸੀਂ ਆਪਣੀਆਂ ਰੂਟਸ ਤੋਂ ਬਹੁਤ ਦੂਰ ਜਾਂਦੇ ਜਾ ਰਹੇ ਹਾਂ, ਔਰ ਤੁਸੀਂ ਦੇਖੋਗੇ ਯੰਗ ਏਜ 'ਚ ਅਸੀਂ ਬੁੱਢੇ ਹੁੰਦੇ ਜਾ ਰਹੇ ਹਾਂ, ਰਾਈਟ?
ਬਿਲਕੁਲ। ਹੂੰ ਹੂੰ
ਔਰ ਮਤਲਬ ਸਾਨੂੰ ਪਤਾ ਹੀ ਨਹੀਂ ਕੀ ਖਾਣਾ, ਕੀ ਨਹੀਂ ਖਾਣਾ।
ਹੂੰ
ਸੋ ਲੋਕਡਾਊਨ ਦੇ ਵਿੱਚ ਮੈਂ ਫਿਟਨੈਸ ਦੇ ਨਾਲ ਜੁੜੀ and U S and U K ਤੋਂ ਸਰਟੀਫਾਈਡ ਹੋਈ, ਐਂਡ ਹੁਣ ਮੇਰੇ ਕੋਲ ਦੋ ਲੱਖ ਤੋਂ ਉੱਪਰ ਆਲ ਓਵਰ ਵਰਲਡ ਤੋਂ ਕਲਾਇੰਟਸ ਹੈ, ਜਿਨ੍ਹਾਂ ਨੂੰ ਮੈਂ ਨੈਚੁਰਲ ਡਾਈਟ ਦੇ ਨਾਲ ਠੀਕ ਕੀਤਾ ਐਂਡ ਕਰ ਰਹੀ ਹਾਂ।
ਹੂੰ ਹੂੰ
ਸੋ ਮੈਨੂੰ ਲੱਗਦਾ ਕਿ ਸਾਨੂੰ ਆਪਣੇ ਦਿਲ ਦਾ, ਆਪਣੀ ਸਿਹਤ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਹੈ, ਪਾਠ ਕਰਨਾ ਚਾਹੀਦਾ, ਅੰਮ੍ਰਿਤ ਵੇਲੇ ਨਾਲ ਜੁੜਨਾ ਚਾਹੀਦਾ ਹੈ, ਮੈਡੀਟੇਸ਼ਨ ਕਰੋ, ਯੋਗਾ ਕਰੋ, ਤੁਹਾਨੂੰ ਜੋ ਜਿਸ ਚੀਜ਼ ਤੁਹਾਨੂੰ ਖੁਸ਼ੀ ਮਿਲਦੀ ਹੈ, ਉਹ ਚੀਜ਼ ਕਰਨੀ ਚਾਹੀਦੀ ਹੈ।
ਹੂੰ ਮਤਲਬ ਜਿਹੜਾ ਸਵੇਰੇ ਸਵੇਰੇ ਉੱਠਣਾ, ਜਿੰਨਾ ਅ, ਰੱਬ ਨਾਲ ਜੁੜਨਾ ਜ਼ਰੂਰੀ, ਉਹਨਾਂ ਆਪਦੀ ਸਿਹਤ ਲਈ ਵੀ ਜ਼ਰੂਰੀ ਹੈਗਾ।
ਬਿਲਕੁਲ ਬਿਲਕੁਲ ਸਾਰਿਆਂ ਦਾ ਧਿਆਨ ਰੱਖੋ, ਬਟ ਸਭ ਤੋਂ ਪਹਿਲਾਂ ਆਪਣਾ ਧਿਆਨ ਰੱਖੋ।
ਮਤਲਬ ਜਿਹੜੀ ਤੁਸੀਂ ਖੂਬਸੂਰਤੀ ਗੱਲ, ਤੁਸੀਂ ਵੀ ਹੁਣ ਇੰਨੇ, ਮਤਲਬ ਤੁਹਾਡੀ ਉਮਰ ਦਾ ਅਸੀਂ ਨਹੀਂ ਪੁੱਛਣਾ ਚਾਹਾਂਗੇ, ਖੂਬਸੂਰਤੀ ਉੱਦਾਂ ਹੀ ਹੈਗੀ ਜਿੱਦਾਂ ਅਸੀਂ ਤੁਹਾਨੂੰ ਪਹਿਲੇ ਦੇਖਿਆ ਸੀ। ਉਸ ਦਾ ਥੋੜ੍ਹਾ ਜਿਹਾ ਦੱਸੋ ਵੀ ਅ, ਕੁੜੀਆਂ ਨੂੰ ਜਾਂ ਡਾਈਟ ਜਿਹੜੀ ਹੈਗੀ ਹੈ, ਥੋੜ੍ਹਾ ਜਿਹਾ ਅਸੀਂ ਐਕਸਪਲੇਨ ਕਰਨਾ ਚਾਹੀਏ ਤਾਂ।
ਬਿਲਕੁਲ, ਅੱਜ ਕੱਲ੍ਹ ਮੇਰੇ ਕੋਲ ਵੀਹ ਵੀਹ ਸਾਲ ਦੀਆਂ ਗਰਲਸ ਆਉਂਦੀਆਂ, ਚੌਦਾਂ ਸਾਲ ਦੀਆਂ, ਮੇਰੇ ਕੋਲ ਚਾਰ ਸਾਲ ਦੇ ਵੀ ਕਲਾਇੰਟਸ ਹੈ ਅ, ਜਿਨ੍ਹਾਂ ਦੀ ਹੈਲਥ ਬਹੁਤ ਜ਼ਿਆਦਾ ਖਰਾਬ ਹੋ ਰਹੀ ਹੈ।
ਹੂੰ
ਆਲ ਓਵਰ ਵਰਲਡ ਤੋਂ ਮੇਰੇ ਕੋਲ ਜਦੋਂ ਕਲਾਇੰਟਸ ਆਉਂਦੇ ਤੇ ਕੁੜੀਆਂ ਦੇ ਹਾਰਮੋਨਸ ਬੜੇ ਇੰਬੈਲੈਂਸ ਹੋ ਰਹੇ, ਪੀਰੀਅਡਸ ਨਹੀਂ ਆ ਰਹੇ ਕੁੜੀਆਂ ਨੂੰ, ਫੇਸ਼ੀਅਲ ਹੇਅਰ ਹੋ ਰਿਹਾ, ਪਿਗਮੈਂਟੇਸ਼ਨ ਹੋ ਰਹੀ ਹੈ।
ਹੂੰ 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 ਹੂੰ
ਸੋ ਆਖਿਰ ਕਿਉਂ ਹੁੰਦਾ? ਕਿਉਂਕਿ ਉਹਨਾਂ ਦੀ ਡਾਈਟ ਅੱਛੀ ਨਹੀਂ।
ਹੂੰ
ਉਹ ਰਾਤੀ ਦੋ ਦੋ ਤਿੰਨ ਵਜੇ ਤੱਕ ਜਾਗਦੀਆਂ ਰਹਿੰਦੀਆਂ, ਫੋਨ ਦੇਖਦੀਆਂ, ਸਵੇਰੇ ਲੇਟ ਉੱਠਦੀਆਂ, ਨਾ ਖਾਣ ਦਾ ਪਤਾ, ਨਾ ਸੌਣ ਦਾ ਪਤਾ।
ਹੂੰ ਹੂੰ ਹੂੰ
ਸੋ ਜਦੋਂ ਤੱਕ ਤੁਸੀਂ ਅਰਲੀ ਮਾਰਨਿੰਗ ਨਹੀਂ ਉੱਠੋਗੇ, ਅੰਮ੍ਰਿਤ ਵੇਲੇ ਨਹੀਂ ਉੱਠੋਗੇ, ਪਾਠ ਨਹੀਂ ਕਰੋਗੇ, ਵਾਕ ਨਹੀਂ ਕਰੋਗੇ, ਅੱਛੀ ਡਾਈਟ, ਮਤਲਬ ਜੋ ਸਾਡੇ ਬਜ਼ੁਰਗ ਕਹਿੰਦੇ ਸੀ ਨਾ ਵੀ ਘਰ ਦਾ ਖਾਇਆ ਕਰੋ, ਅਸੀਂ ਘਰ ਦਾ ਨਹੀਂ ਖਾਂਦੇ, ਬਰਗਰ, ਪੀਜ਼ੇ, ਇਹ ਚੀਜ਼ਾਂ ਖਾਂਦੇ ਹਾਂ।
ਹੂੰ ਹੂੰ ਹੂੰ
ਸੋ ਇਹਨਾਂ ਸਾਰੀਆਂ ਚੀਜ਼ਾਂ ਤੋਂ ਮੈਂ ਅਲੱਗ ਕਰਕੇ ਤੁਹਾਨੂੰ ਘਰ ਦੀ ਡਾਈਟ ਤੇ ਲੈ ਕੇ ਆਉਂਦੀ ਹਾਂ, ਔਰ ਜਿਵੇਂ ਹੀ ਤੁਸੀਂ ਆਉਂਦੇ ਹੋ, ਤੁਸੀਂ ਬਿਲਕੁਲ ਠੀਕ ਹੋ ਜਾਂਦੇ ਹੋ।
ਹੂੰ ਮਤਲਬ ਜਿਵੇਂ ਸਾਡੇ ਬਜ਼ੁਰਗ ਸਵੇਰ ਉੱਠਦੇ ਸੀ ਤਾਂ ਉੱਠਦੇ ਸਾਰ ਜਿੱਦਾਂ ਚਾਹ ਦੁੱਧ ਲੈਂਦੇ ਸੀ, ਉਸ ਤੋਂ ਬਾਅਦ ਦੁਪਹਿਰ ਰੋਟੀ ਹੁੰਦੀ ਸੀ, ਉਹ ਚੀਜ਼ਾਂ ਅੱਜ ਸ਼ਾਇਦ ਟਾਈਮ ਹੀ ਨਹੀਂ ਰਹਿ ਚੁੱਕੇ। ਉਹ ਚੀਜ਼ਾਂ ਹੀ ਸ਼ਾਇਦ ਹਰ ਇੱਕ, ਚਾਹੇ ਉਹ ਮੈਨ ਜਾਂ ਫੀਮੇਲ ਹੈਗਾ, ਉਹਨਾਂ ਨੂੰ ਹਾਰਟ ਕਰ ਰਹੀਆਂ।
ਤੁਸੀਂ ਕਦੇ ਦੇਖਿਆ ਸਾਡੀ ਨਾਨੀ ਦਾਦੀ ਦੇ ਪਿਗਮੈਂਟੇਸ਼ਨ ਫੇਸ ਤੇ?
ਕਦੀ ਨਹੀਂ ਨਾ।
ਕਿਆ ਬਾਤ! ਹੂੰ
ਮੈਂ ਆਪਣੇ ਹੋਸ਼ 'ਚ ਆਪਣੀ ਨਾਨੀ ਦੇ ਫੇਸ ਤੇ ਕਦੇ ਪਿਗਮੈਂਟੇਸ਼ਨ ਨਹੀਂ ਦੇਖੀ, ਬਿਲਕੁਲ ਉਹਨਾਂ ਦੀ ਸਕਿਨ ਕਲੀਅਰ ਸੀਗੀ।
ਹੂੰ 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 ਬਿਲਕੁਲ ਬਿਲਕੁਲ।
ਕਿਸੇ ਵੀ ਨਾਨੀ ਦਾਦੀ ਦੀ ਤੁਸੀਂ ਦੇਖੋ, ਜਿਹੜੀ ਪੁਰਾਣੀ ਜਨਰੇਸ਼ਨ ਹੈ, ਕਦੇ ਉਹਨਾਂ ਨੂੰ ਇੱਕ ਉਹਨਾਂ ਨੇ ਸੱਤ ਸੱਤ ਅੱਠ ਅੱਠ ਬੱਚੇ ਪੈਦਾ ਕੀਤੇ ਸੀਗੇ, ਹੁਣ ਇੱਕ ਬੱਚਾ ਨਹੀਂ ਕਨਸੀਵ ਹੋ ਰਿਹਾ ਕੁੜੀਆਂ ਤੋਂ।
ਹੂੰ ਹੂੰ ਵੇਖੋ ਵੇਖੋ ਵੇਖੋ।
ਕੀ ਕਾਰਨ ਹੈ? ਕਿਉਂਕਿ ਉਹਨਾਂ ਦਾ ਲਾਈਫ ਸਟਾਈਲ। ਅਸੀਂ ਆਪਣੀਆਂ ਸੱਸਾਂ ਦੀਆਂ ਨਹੀਂ ਸੁਣਦੇ, ਅਸੀਂ ਮਾਵਾਂ ਦੀਆਂ ਨਹੀਂ ਸੁਣਦੇ, ਸਾਨੂੰ ਲੱਗਦਾ ਕਿ ਅਸੀਂ ਬੜੇ ਸਿਆਣੇ ਹੋ ਗਏ। ਜੇ ਸੱਸ ਨੇ ਕੁਝ ਕਹਿਤਾ ਤਾਂ ਨੂੰਹ ਨੇ ਮੂੰਹ ਬਣਾ ਲੈਣਾ, ਅੱਡ ਹੋ ਜਾ, ਅਲੱਗ ਹੋ ਜਾ।
ਹੋਏ ਹੋਏ ਹੋਏ।
You know that's wrong. ਜੋ ਸਾਡੇ ਸਿਆਣੇ ਕਹਿੰਦੇ ਆ, ਮੈਨੂੰ ਲੱਗਦਾ ਸਾਨੂੰ ਫੋਲੋ ਕਰਨਾ ਚਾਹੀਦਾ।
ਬਿਲਕੁਲ ਬਿਲਕੁਲ। ਹੂੰ
ਮਾਵਾਂ ਜੋ ਕਹਿੰਦੀਆਂ, ਸੱਸਾਂ ਜੋ ਕਹਿੰਦੀਆਂ, ਦਾਦੀਆਂ ਨਾਨੀਆਂ ਜੋ ਕਹਿੰਦੀਆਂ, ਜੇ ਤੇ ਅਸੀਂ ਉਹ ਖਾਣਾ ਸ਼ੁਰੂ ਕਰ ਦਿੱਤਾ, ਅਸੀਂ ਸਾਰੀ ਉਮਰ ਜਵਾਨ ਰਵਾਂਗੇ, ਸਾਨੂੰ ਕਦੇ, ਮੈਂ ਕਹਿੰਦੀ ਹਾਂ, ਕੋਈ ਦਵਾਈ ਖਾਣ ਦੀ ਲੋੜ ਨਹੀਂ ਪਏਗੀ।
ਹੂੰ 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 ਹੂੰ
ਤੇ ਜੇ ਅਸੀਂ ਆਪ ਹੀ ਚਲਾਕੀਆਂ ਕਰਾਂਗੇ, ਨਹੀਂ ਨਹੀਂ ਸਾਨੂੰ ਜ਼ਿਆਦਾ ਪਤਾ ਹੈ ਤੇ ਮਾਵਾਂ ਨੂੰ ਕੁਝ ਨਹੀਂ ਪਤਾ, ਤੇ ਫਿਰ ਅਸੀਂ ਬਿਮਾਰ ਹੀ ਰਵਾਂਗੇ।
ਹੂੰ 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 ਮਤਲਬ ਉਹੀ ਹੈ ਗੱਲ ਜਿਵੇਂ ਤੁਸੀਂ ਦੱਸਿਆ ਕਿ ਅ, ਬੱਚੇ ਨਹੀਂ ਕਨਸੀਵ, ਮਤਲਬ ਜਦੋਂ ਬਿਪਤਾ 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 ਪੈਂਦੀ, ਫਿਰ ਨਾਨੀਆਂ ਦਾਦੀਆਂ ਤੇ ਮਤਲਬ ਸੱਸਾਂ ਹੀ ਸਾਂਭਦੀਆਂ ਨੇ ਫਿਰ।
ਪੀਰੀਅਡਸ ਹੀ ਨਹੀਂ ਆ ਰਹੇ। ਬਿਲਕੁਲ ਬਿਲਕੁਲ, ਉਹੀ ਸਾਂਭਦੀ ਹੈ।
ਹੂੰ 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 ਹੂੰ
ਜਿਸ ਘਰ 'ਚ ਮੈਂ ਕਹਿੰਦੀ ਹਾਂ ਸੱਸ ਨਹੀਂ ਹੈ ਜਾਂ ਤੁਹਾਡੇ ਇਨ-ਲਾਜ਼ ਨਹੀਂ ਹੈ ਜਾਂ ਵੱਡੇ ਬਜ਼ੁਰਗ ਨਹੀਂ ਬੈਠੇ, ਉਹ ਘਰ ਦੇ ਦਰਵਾਜ਼ੇ ਵੈਸੇ ਹੀ ਬੰਦ ਹੋ ਰਹੇ ਹੈ। ਐਂਡ ਅੱਜ ਕੱਲ੍ਹ ਕੀ ਹੁੰਦਾ, ਕੁੜੀਆਂ ਨੂੰ ਹੁੰਦਾ ਕਿ ਜਿੱਦਾਂ ਹੀ ਵਿਆਹ ਹੋ ਗਿਆ ਸੈਪਰੇਟ ਹੋ ਜਾਓ, ਅਸੀਂ ਸੱਸਾਂ ਦੀ ਗੱਲ ਨਹੀਂ ਸੁਣਨੀ, ਮਾਵਾਂ ਦੀ ਨਹੀਂ ਸੁਣਨੀ, ਤੇਰੀ ਮਾਂ ਇੱਦਾਂ ਕਹਿੰਦੀ ਹੈ, ਤੇਰੀ ਭੈਣ।
ਹੂੰ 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 ਬਿਲਕੁਲ
That's wrong. ਦੇਖੋ, ਅਸੀਂ ਵੀ ਪਿੱਛੇ ਆਪਣਾ ਘਰ ਛੱਡ ਕੇ ਆਉਣਾ ਹੈ ਜਾਂ ਕੋਈ ਵੀ ਕੁੜੀ ਹੈ, ਕੱਲ੍ਹ ਨੂੰ ਉਹਨੇ ਵੀ ਸੱਸ ਬਣਨਾ।
ਬਿਲਕੁਲ। ਹੂੰ ਹੂੰ
ਸੋ ਆਪਣੀਆਂ ਰੂਟਸ ਨਾਲ ਜੁੜੋ, ਪਿਆਰ ਕਰੋ।
ਹੂੰ ਹੂੰ ਹੂੰ
ਕਿੰਨਾ ਕੁ ਦੇਰ ਅਸੀਂ ਇਸ ਦੁਨੀਆ ਤੇ ਹੈਗੇ ਹਾਂ। ਅੱਛਾ, ਉਹ ਮੁੰਡਾ ਸਭ ਤੋਂ ਵੱਧ ਚੱਕੀ 'ਚ ਪਿਸਦਾ, ਨਾ ਵਿਚਾਰਾ ਮਾਂ ਛੱਡ ਸਕਦਾ, ਨਾ ਵਾਈਫ ਛੱਡ ਸਕਦਾ।
ਹੂੰ ਹੂੰ ਹੂੰ
ਸੋ ਦੋਨਾਂ ਨੂੰ ਪਿਆਰ ਨਾਲ ਰੱਖੋ। ਕੁੜੀਆਂ ਦਾ ਸਟ੍ਰੈਸ ਲੈਵਲ ਬੜਾ ਜ਼ਿਆਦਾ ਵੱਧ ਚੁੱਕਾ ਹੈ, ਇਹੀ ਕਾਰਨ ਹੈ ਉਹਨਾਂ ਦੀ ਸਕਿਨ ਖਰਾਬ ਹੋ ਰਹੀ ਹੈ, ਪੀਰੀਅਡਸ ਨਹੀਂ ਆ ਰਹੇ, ਬੱਚੇ ਨਹੀਂ ਕਨਸੀਵ ਹੋ ਰਹੇ, ਕਿਸੇ ਦੀ ਗੱਲ ਸੁਣ ਕੇ ਰਾਜ਼ੀ ਨਹੀਂ ਹੈ।
ਹੂੰ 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 ਹੂੰ
ਇੰਨੀ ਕੁ ਵੀ ਤੁਸੀਂ ਕਿਸੇ ਕੁੜੀ ਨੂੰ ਗੱਲ ਕਹੋਗੇ, ਨਹੀਂ ਸੁਣੇਗੀ, ਨਹੀਂ ਬਰਦਾਸ਼ਤ ਕਰੇਗੀ।
ਹੂੰ ਹੂੰ ਮਤਲਬ ਸਟ੍ਰੈਸ ਕਰਕੇ ਸਾਰੀਆਂ ਚੀਜ਼ਾਂ ਪੈਦਾ ਹੋ ਰਹੀਆਂ ਨੇ।
ਸਟ੍ਰੈਸ ਸਟ੍ਰੈਸ ਕਰਕੇ ਉਹਨਾਂ 'ਚ ਨਾ ਹੁਣ ਮਾਦਾ ਨਹੀਂ ਰਹਿ ਗਿਆ ਕੁਝ ਵੀ ਸੁਣਨ ਦਾ।
ਹੂੰ ਹੂੰ
ਸੋ ਬਹੁਤ ਜ਼ਿਆਦਾ ਜਨਰੇਸ਼ਨ ਸਾਡੀ ਫਾਸਟ ਹੋ ਰਹੀ ਹੈ।
ਹੂੰ
ਜਿੰਨੀ ਜ਼ਿਆਦਾ ਏ ਆਈ ਆ ਗਏ ਹੈ ਜਾਂ ਅਸੀਂ ਮਾਡਰਨ ਹੁੰਦੇ ਜਾ ਰਹੇ ਹਾਂ, ਅਸੀਂ ਬਿਮਾਰ ਹੁੰਦੇ ਜਾ ਰਹੇ ਹਾਂ।
ਹੂੰ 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 ਬਿਲਕੁਲ।
ਆਪਣੇ ਆਪ ਨੂੰ ਆਪਣੀਆਂ ਪੁਰਾਣੀਆਂ ਰੂਟਸ ਨਾਲ ਜੋੜੋ, ਜੋ ਨਾਨੀਆਂ ਦਾਦੀਆਂ ਮਾਵਾਂ ਕਹਿੰਦੀਆਂ ਉਹਨਾਂ ਨੂੰ ਫੋਲੋ ਕਰੋ, ਤੁਸੀਂ ਦੇਖੋਗੇ ਆਲਵੇਜ਼ ਹੀ ਵਧੀਆ ਰਹੋਗੇ।
ਹੂੰ ਹੂੰ ਤੇ ਮੇਰਾ ਆਖਰੀ ਹੈਗਾ, ਤੁਸੀਂ ਚਲੋ ਹਾਰਟ ਅੱਜ ਕੱਲ ਕਹਿ ਰਹੇ ਕਿ ਸਡਨ ਹਾਰਟ ਅਟੈਕ ਜਿਹੜਾ ਹੈਗਾ ਐਕਟਰਸ ਵਿੱਚ ਬਹੁਤ ਜ਼ਿਆਦਾ ਹੈਗਾ, ਇਹ ਕੀ ਕਾਰਨ ਹੋ ਸਕਦੇ ਨੇ?
ਲਾਈਫ ਸਟਾਈਲ। ਜਦੋਂ ਕਿਸੇ ਐਕਟਰ ਦਾ, ਐਕਟਰ ਵੀ ਤੇ ਆਮ ਇਨਸਾਨ ਹੈ ਨਾ, ਅਸੀਂ ਵੀ ਤੇ ਆਮ ਇਨਸਾਨ ਹਾਂ।
ਹੂੰ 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 ਹੂੰ
ਹੁਣ ਜੇ ਮੈਂ ਰਾਤੀ ਦੋ ਦੋ ਵਜੇ ਤੱਕ ਜਾਗਾਂਗੀ, ਪਾਰਟੀ ਕਰਾਂਗੀ, ਡਰਿੰਕ ਕਰਾਂਗੀ, ਸਮੋਕ ਕਰਾਂਗੀ ਤੇ ਮੈਂ ਸਵੇਰੇ ਉੱਠਾਂਗੀ ਨਹੀਂ ਤੇ ਉੱਠ ਕੇ ਫਿਰ ਨਸ਼ੇ ਦੀ ਹਾਲਤ 'ਚ ਰਵਾਂਗੀ, ਤੇ ਮੈਨੂੰ ਵੀ ਹਾਰਟ ਅਟੈਕ ਹੋ ਜਾਏਗਾ।
ਹੂੰ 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 ਹੂੰ
ਸੋ ਮੈਂ ਇਹੀ ਕਹਿਣਾ ਚਾਹੁੰਦੀ ਹਾਂ, ਚਾਹੇ ਕੋਈ ਐਕਟਰ ਹੈ, ਚਾਹੇ ਕੋਈ ਆਮ ਇਨਸਾਨ ਹੈ, ਕੋਈ ਵੀ ਜੋ ਵੀ ਮੇਰੇ ਇਸ ਵੀਡੀਓ ਨੂੰ ਦੇਖ ਰਿਹਾ, ਪਲੀਜ਼ ਸਭ ਤੋਂ ਪਹਿਲਾਂ ਜਲਦੀ ਸੌਣਾ ਸ਼ੁਰੂ ਕਰੋ, ਨੌ ਸਾਢੇ ਨੌ ਤੱਕ ਸੋ ਜਾਓ, ਸਵੇਰੇ ਅੰਮ੍ਰਿਤ ਵੇਲੇ ਉੱਠੋ, ਪਾਠ ਕਰੋ, ਗੁਰਦੁਆਰਾ ਸਾਹਿਬ ਜਾਓ, ਯੋਗਾ ਕਰੋ, ਮੈਡੀਟੇਸ਼ਨ ਕਰੋ ਤੇ ਸਿਰਫ ਘਰ ਦਾ ਖਾਓ, ਬਾਹਰ ਦਾ ਬਿਲਕੁਲ ਬੰਦ ਕਰ ਦਿਓ।
ਹੂੰ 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 ਹੂੰ
ਤੁਹਾਨੂੰ ਕਦੇ ਦਵਾਈ ਖਾਣ ਦੀ ਲੋੜ ਨਹੀਂ ਪਏਗੀ। ਫਿਰ ਵੀ ਤੁਹਾਨੂੰ ਕਿਸੇ ਨੂੰ ਲੱਗਦਾ ਕਿ ਨਹੀਂ ਯਾਰ, ਅਸੀਂ ਬੜੀਆਂ ਪ੍ਰੋਬਲਮ 'ਚ ਫਸ ਚੁੱਕੇ ਹਾਂ, ਬੜੇ ਟਰੀਟਮੈਂਟ ਲਏ ਹੈ, ਤੇ ਤੁਸੀਂ ਜ਼ਰੂਰ ਮੇਰੇ ਨਾਲ ਗੱਲ ਕਰ ਸਕਦੇ ਹੋ ਇੱਕ ਵਾਰ।
ਤੁਹਾਨੂੰ ਤਾਂ ਪ੍ਰੋਫੈਸਰ ਹੋਣਾ ਚਾਹੀਦਾ ਜਿਸ ਹਿਸਾਬ ਨਾਲ ਤੁਸੀਂ ਤਾਂ ਕਲਾਸ ਹੀ ਬਹੁਤ ਵਧੀਆ ਲੈ ਰਹੇ ਹੋ।
<laughs> Thank you so ਮੱਚ, ਕਿਉਂਕਿ ਪਿਛਲੇ ਚਾਰ ਸਾਲਾਂ ਤੋਂ ਮੈਂ ਡਾਈਟ ਹੀ ਦੇ ਰਹੀ ਹਾਂ ਸਾਰਿਆਂ ਨੂੰ।
Thank you so ਮੱਚ, ਬਹੁਤ ਵਧੀਆ ਲੱਗਿਆ ਗੱਲ ਕਰਕੇ। ਸੋ ਸਾਡੇ ਨਾਲ ਬਹੁਤ ਹੀ ਖੂਬਸੂਰਤ ਅਤੇ ਜਿਨ੍ਹਾਂ ਦਾ ਵੱਡਾ ਨਾਮ ਸ਼ਗੁਨ ਦੇ ਨਾਮ ਨਾਲ ਜਾਣਨ ਵਾਲੇ ਹਸ਼ਰ ਫਿਲਮ ਹਸ਼ਰ ਫਿਲਮ ਦੇ Gurleen Chopra ਸਾਡੇ ਨਾਲ ਸੀ।
Thank you ਜੀ।
ਕੈਮਰਾ ਪਰਸਨ ਰਮੇਸ਼ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।